ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਬਾਜ਼ਾਰ ਵਰਗੀ Mango Frooti. ਜੀ ਹਾਂ ਜੀ, ਬਿਲਕੁਲ ਘਰੇ ਅੱਜ ਇਹਨੂੰ ਆਪਾਂ ਬਣਾ ਕੇ ਤਿਆਰ ਕਰਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਸਿਰਫ ਇੱਕ ਅੰਬ ਦੇ ਨਾਲ 1 ਲੀਟਰ ਤੋਂ ਵੀ ਵੱਧ Mango Frooti ਬਣੂਗੀ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਸ ਲਈ ਮੈਂ ਤੇ ਇੱਕ ਵੱਡੇ ਸਾਈਜ਼ ਦਾ ਅੰਬ ਲਿਆ ਆ, ਇਹਨੂੰ ਮੈਂ ਕੱਟ ਲਿਆ ਆ ਵਧੀਆ ਤਰੀਕੇ ਨਾਲ। ਅੰਬ ਜਿਹੜਾ ਹੈ ਉਹ ਵਧੀਆ ਫਰੈਸ਼ ਹੋਣਾ ਚਾਹੀਦਾ ਆ। ਇਹ ਦੇਖੋ, ਅੰਬ ਨੂੰ ਮੈਂ ਇੱਥੇ ਕੱਟ ਲਿਆ ਹੈ ਤੇ ਹੁਣ ਇਹਨੂੰ ਚੰਗੀ ਤਰੀਕੇ ਨਾਲ, ਦੇਖੋ, ਮੈਂ ਸਾਰਾ ਅੰਬ ਕੱਟ ਲਿਆ ਆ। ਹੁਣ ਇਹਨੂੰ ਗ੍ਰਾਈਂਡ ਕਰ ਲੈਣਾ ਹੈ ਚੰਗੀ ਤਰੀਕੇ ਨਾਲ, ਬਿਲਕੁਲ ਵੀ ਇਹਦੇ ਵਿੱਚ ਪੀਸ ਨਾ ਰਹਿਣ। ਤੇ ਇਹ 300 ਗ੍ਰਾਮ ਪਿਊਰੀ ਹੈ ਆਪਣੀ ਅੰਬ ਦੀ। ਮੈਂ ਬਾਅਦ ਚੋਂ ਇਹਨੂੰ ਜਿਹੜਾ ਹੈ ਉਹ ਮੈਜ਼ਰ ਕੀਤਾ ਸੀ, 300 ਗ੍ਰਾਮ ਆ। ਤੇ ਫਿਰ ਇਹਦੇ ਵਿੱਚ 8 ਚਮਚ ਜਿਹੜਾ ਹੈ ਉਹ ਖੰਡ ਪਾਉਣੀ ਆ। ਇਹਦੇ ਵਿੱਚ 8 ਚਮਚ ਹੀ ਖੰਡ ਪਊਗੀ ਤੇ ਹਲਕਾ ਜਿਹਾ ਲੂਣ ਪਾਉਣਾ ਹੈ ਤਾਂ ਜੋ ਇਹਦਾ ਜਿਹੜਾ ਟੇਸਟ ਆ ਉਹ ਮੇਨਟੇਨ ਹੋ ਜੇ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਹੁਣ ਇਹਨੂੰ ਇੱਦਾਂ ਪਕਾਉਣਾ ਹੈ ਆਪਾਂ। ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈ, ਜਦੋਂ ਆਪਾਂ ਅੰਬ ਨੂੰ ਗ੍ਰਾਈਂਡ ਕਰਨਾ ਹੈ, ਆਪਾਂ ਬਿਨਾਂ ਪਾਣੀ ਪਾਏ ਗ੍ਰਾਈਂਡ ਕਰਨਾ ਹੈ ਤੇ ਇਹਨੂੰ ਪਕਾਉਣਾ ਹੈ। ਜਦੋਂ ਇਹਦਾ ਬੁਲਬੁਲੇ ਆਉਣੇ ਸ਼ੁਰੂ ਹੋ ਗਏ, ਉਦੋਂ ਗੈਸ ਨੂੰ ਕਰਨਾ ਬੰਦ ਤੇ ਇਹਨੂੰ ਕੱਢਣਾ ਕਿਸੇ ਭਾਂਡੇ ਦੇ ਵਿੱਚ। ਤੇ ਜੇ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਦੇ ਜਾਇਓ। ਬਹੁਤ ਹੀ ਜ਼ਿਆਦਾ ਵਧੀਆ ਹੈ, ਇਹ ਘਰ ਦੇ ਵਿੱਚ ਹੀ ਬਣ ਜਾਂਦਾ ਹੈ ਫਰੂਟੀ, ਬਾਜ਼ਾਰੋਂ ਲਿਆਉਣ ਦੀ ਲੋੜ ਹੀ ਨਹੀਂ। ਤੇ ਨਾਲੇ ਆਪਾਂ ਮੈਂਗੋ ਸ਼ੇਕ ਬਣਾਉਂਦੇ ਹਾਂ ਤੇ ਬਹੁਤ ਘੱਟ ਬਣਦਾ ਆ ਇੱਕ ਅੰਬ ਦੇ ਨਾਲ, ਪਰ ਜੇ ਆਪਾਂ ਫਰੂਟੀ ਬਣਾਵਾਂਗੇ ਤੇ ਬਹੁਤ ਜ਼ਿਆਦਾ ਬਣ ਜਾਂਦੀ ਹੈ। ਤੇ ਇਹਦੇ ਵਿੱਚ ਹੁਣ ਮੈਂ ਪਾਣੀ ਪਾ ਰਹੀ ਹਾਂ ਠੰਡਾ, ਪੂਰਾ 1 ਲੀਟਰ ਪਾਣੀ ਪੈ ਗਿਆ। ਤੇ ਬਾਕੀ ਤੁਸੀਂ ਇਹਦੀ ਕੰਸਿਸਟੈਂਸੀ ਦੇਖ ਸਕਦੇ ਆ। ਇਹ ਦੇਖੋ, ਬਿਲਕੁਲ ਬਾਜ਼ਾਰ ਵਰਗੀ ਲੱਗ ਰਹੀ ਹੈ ਕਿ ਨਹੀਂ? ਇਹ ਦੇਖੋ, ਹੁਣ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਆਈਸ ਕਿਊਬ ਪਾ ਦਿੱਤੀ ਹੈ, ਬਰਫ਼, ਤਾਂ ਜੋ ਇਹ ਠੰਡੀ ਹੋ ਜਾਏ। ਤੇ ਆਪਣੀ ਬਹੁਤ ਹੀ ਟੇਸਟੀ Mango Frooti ਬਣ ਕੇ ਤਿਆਰ ਆ। ਇਹਨੂੰ ਸਰਵ ਕਰੋ, ਇੰਜੋਏ ਕਰੋ, ਘਰੇ ਬਣਾਓ। ਤੇ ਜੇ ਤੁਸੀਂ ਇਹਨੂੰ ਸਟੋਰ ਕਰਨਾ ਚਾਹੁੰਦੇ ਆ ਤੇ ਇਹਦੇ ਵਿੱਚ 2 ਚਮਚ ਸਿਟਰਿਕ ਐਸਿਡ ਪਾ ਲਿਓ। ਵੈਸੇ ਤਾਂ ਇਹਨੂੰ ਸਟੋਰ ਕਰਨ ਦੀ ਲੋੜ ਹੀ ਨਹੀਂ ਪੈਂਦੀ ਕਿਉਂਕਿ ਇੰਨੀ ਟੇਸਟੀ ਬਣਦੀ ਆ, ਉਸੇ ਟਾਈਮ ਹੀ ਇਹ ਖਤਮ ਹੋ ਜਾਂਦੀ ਹੈ। ਜ਼ਰੂਰ ਇਹਨੂੰ ਬਣਾਇਓ, ਘਰ ਦੇ ਵਿੱਚ ਟਰਾਈ ਕਰਿਓ। ਤੇ ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।